ਸਾਧ ਸੰਗਤ ਜੀ, ਅੱਜ ਆਪਾਂ ਦਸ਼ਮੇਸ਼ ਪਿਤਾ ਜੀ ਵੱਲੋਂ ਬਖਸ਼ੀ ਹੋਈ ਬਾਣੀ ਸ੍ਰੀ ਚੌਪਈ ਸਾਹਿਬ ਜੀ ਦੀ ਸੰਖੇਪ ਕਥਾ ਨਾਲ ਜੁੜਨਾ ਕਰਾਂਗੇ। ਇੱਕ ਓੰਕਾਰ, ਇੱਕ ਦਾ ਭਾਵ ਹੈ ਪਰਮੇਸ਼ਰ ਇੱਕ ਹੈ। ਓੰਕਾਰ ਦਾ ਭਾਵ ਹੈ ਪਰਮੇਸ਼ਰ ਸਾਰਿਆਂ ਵਿੱਚ ਇੱਕ ਰਸ ਵਿਆਪਕ ਹੈ ਜੀ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿੱਤ ਭਾਵੇਂ ਸੰਸਾਰਕ ਹੋਵੇ, ਭਾਵੇਂ ਰਾਜਨੀਤਿਕ ਹੋਵੇ, ਵਾਹਿਗੁਰੂ ਜੀ ਦੀ ਕਿਰਪਾ ਨਾਲ ਮਿਲਦੀ ਹੈ। ਪਾਤਸ਼ਾਹੀ 10ਵੀਂ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਬੇਨਤੀ ਰੂਪ ਵਿੱਚ ਚੌਪਈ ਦਾ ਉਚਾਰਨ ਕਰਦੇ ਹਨ। ਇਸ ਕਰਕੇ ਇਸ ਬਾਣੀ ਦਾ ਨਾਮ ਹੈ ਕਬਿਓ ਬਾਚ ਬੇਨਤੀ ਚੌਪਈ, ਜਿਸ ਵਿੱਚ ਪਰਮੇਸ਼ਰ ਅੱਗੇ ਬੇਨਤੀ ਭਾਵ ਅਰਦਾਸ ਕੀਤੀ ਜਾ ਰਹੀ ਹੈ। ਚੌਪਈ ਦਾ ਭਾਵ ਹੈ ਚਾਰ ਲਾਈਨਾਂ ਵਾਲਾ ਇੱਕ ਬੰਦ। ਚਾਰ ਪੰਕਤੀਆਂ ਇੱਕ ਬੰਦ ਵਿੱਚ ਹੋਣਗੀਆਂ। ਆਓ ਜੀ, ਵਿਚਾਰ ਸ਼ੁਰੂ ਕਰੀਏ।
ਹਮਰੀ ਕਰੋ ਹਾਥ ਦੈ ਰੱਛਾ।
ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਕਹਿੰਦੇ ਹਨ, ਹੇ ਵਾਹਿਗੁਰੂ ਜੀ, ਹੇ ਪਰਮਾਤਮਾ, ਆਪਣਾ ਹੱਥ ਦੇ ਕੇ ਸਾਡੀ ਰੱਖਿਆ ਕਰੋ ਜੀ।
ਪੂਰਨ ਹੋਏ ਚਿੱਤ ਕੀ ਇੱਛਾ।
ਇਹਦੇ ਨਾਲ ਮੇਰੇ ਮਨ ਦੀ ਇੱਛਾ ਪੂਰੀ ਹੋ ਜਾਏ।
ਤਵ ਚਰਨਨ ਮਨ ਰਹੇ ਹਮਾਰਾ।
ਤੁਹਾਡੇ ਚਰਨਾਂ ਨਾਲ ਸਾਡਾ ਮਨ ਜੁੜਿਆ ਰਹੇ।
ਅਪਨਾ ਜਾਨ ਕਰੋ ਪ੍ਰਿਤਪਾਰਾ।
ਸਾਨੂੰ ਆਪਣਾ ਜਾਣ ਕੇ ਸਾਡੀ ਪਾਲਣਾ ਕਰੋ ਜੀ।
ਹਮਰੇ ਦੁਸ਼ਟ ਸਭੈ ਤੁਮ ਘਾਵੋ।
ਸਾਡੇ ਸਾਰੇ ਵੈਰੀ ਮੁਕਾ ਦਿਓ ਜੀ।
ਆਪ ਹਾਥ ਦੈ ਮੋਹਿ ਬਚਾਵੋ।
ਆਪਣਾ ਹੱਥ ਦੇ ਕੇ ਮੈਨੂੰ ਬਚਾ ਲਵੋ।
ਸੁਖੀ ਬਸੈ ਮੋਰੋ ਪਰਿਵਾਰਾ।
ਮੇਰਾ ਪਰਿਵਾਰ ਸੁਖੀ ਵਸੇ।
ਸੇਵਕ ਸਿੱਖ ਸਭੈ ਕਰਤਾਰਾ।
ਹੇ ਕਰਤਾਰ, ਸਾਡੇ ਸਾਰੇ ਸਿੱਖ ਸੇਵਕ ਸੁਖੀ ਵਸਣ ਜੀ।
ਮੋ ਰੱਛਾ ਨਿਜ ਕਰ ਦੈ ਕਰੀਐ।
ਮੇਰੀ ਰੱਖਿਆ ਆਪਣਾ ਹੱਥ ਦੇ ਕੇ ਕਰ ਲਓ।
ਸਭ ਬੈਰਨ ਕੋ ਆਜ ਸੰਘਰਿਐ।
ਸਾਰੇ ਵੈਰੀਆਂ ਨੂੰ ਅੱਜ ਹੀ ਮੁਕਾ ਦਿਓ।
ਪੂਰਨ ਹੋਏ ਹਮਾਰੀ ਆਸਾ।
ਸਾਡੀ ਆਸ ਪੂਰੀ ਹੁੰਦੀ ਰਹੇ।
ਤੋਰ ਭਜਨ ਕੀ ਰਹੇ ਪਿਆਸਾ।
ਤੇਰੇ ਭਜਨ ਦੀ ਪਿਆਸ ਲੱਗੀ ਰਹੇ।
ਤੁਮੈ ਛਾਡ ਕੋਈ ਅਵਰ ਨ ਧਿਆਊਂ।
ਤੁਹਾਨੂੰ ਛੱਡ ਕੇ ਕਿਸੇ ਹੋਰ ਦਾ ਧਿਆਨ ਨਾ ਕਰਾਂ।
ਜੋ ਬਰ ਚਾਹੋਂ ਸੋ ਤੁਮ ਤੇ ਪਾਊਂ।
ਜੋ ਵਰ ਚਾਹਾਂ ਤੁਹਾਡੇ ਤੋਂ ਪ੍ਰਾਪਤ ਕਰ ਲਵਾਂ।
ਸੇਵਕ ਸਿੱਖ ਹਮਾਰੇ ਤਾਰੀਐ।
ਉਹਨਾਂ ਸਿੱਖਾਂ ਸੇਵਕਾਂ ਨੂੰ ਤਾਰ ਲਓ ਜੋ ਤੁਹਾਡੇ ਹਨ।
ਚੁਨ ਚੁਨ ਸਤਰ ਹਮਾਰੇ ਮਾਰੀਐ।
ਸਾਡੇ ਸਾਰੇ ਵੈਰੀਆਂ ਨੂੰ ਚੁਣ ਚੁਣ ਕੇ ਮਾਰ ਦਿਓ।
ਆਪ ਹਾਥ ਦੈ ਮੁਝੇ ਉਬਰਿਐ।
ਤੁਸੀਂ ਹੱਥ ਦੇ ਕੇ ਮੇਰੀ ਰੱਖਿਆ ਕਰੋ।
ਮਰਨ ਕਾਲ ਕਾ ਤ੍ਰਾਸ ਨਿਵਰਿਐ।
ਮਰਨ ਸਮੇਂ ਦਾ ਡਰ ਮਿਟਾ ਦਿਓ।
ਹੂਜੋ ਸਦਾ ਹਮਾਰੇ ਪੱਛਾ।
ਤੁਸੀਂ ਸਦਾ ਮੇਰੇ ਸਹਾਈ ਬਣੇ ਰਹੋ।
ਸ੍ਰੀ ਅਸਿਧੁਜ ਜੂ ਕਰਿਓ ਰੱਛਾ।
ਸ੍ਰੀ ਅਸਿਧੁਜ ਜੂ ਹੇ ਵਾਹਿਗੁਰੂ ਜੀ, ਤੁਸੀਂ ਮੇਰੀ ਮਦਦ ਕਰੋ।
ਰਾਖ ਲੇਹੁ ਮੋਹਿ ਰਾਖਨਹਾਰੇ।
ਹੇ ਰਾਖਣਹਾਰ, ਮੈਨੂੰ ਬਚਾ ਲੈਣਾ।
ਸਾਹਿਬ ਸੰਤ ਸਹਾਇ ਪਿਆਰੇ।
ਸੰਤਾਂ ਦੀ ਸਹਾਇਤਾ ਕਰਨ ਵਾਲੇ ਸੁਆਮੀ ਜੀਓ।
ਦੀਨ ਬੰਧ ਦੁਸ਼ਟਨ ਕੇ ਹੰਤਾ।
ਨਿਮਾਣਿਆਂ ਦੇ ਮਿੱਤਰ, ਦੁਸ਼ਟਾਂ ਨੂੰ ਮੁਕਾਉਣ ਵਾਲੇ।
ਤੁਮ ਹੋ ਪੁਰੀ ਚਤੁਰਦਸ ਕੰਤਾ।
ਤੁਸੀਂ 14 ਪੁਰੀਆਂ ਦੇ ਮਾਲਕ ਹੋ।
ਕਾਲ ਪਾਏ ਬ੍ਰਹਮਾ ਬਪੁ ਧਰਾ।
ਸਮਾਂ ਪਾ ਕੇ ਤੁਸੀਂ ਬ੍ਰਹਮਾ ਦੇ ਸਰੀਰ ਨੂੰ ਧਾਰਨ ਕੀਤਾ।
ਕਾਲ ਪਾਏ ਸਿਵ ਜੂ ਅਵਤਰਾ।
ਸਮਾਂ ਪਾ ਕੇ ਸ਼ਿਵ ਜੀ ਨੇ ਅਵਤਾਰ ਲਿਆ।
ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ।
ਸਮਾਂ ਪਾ ਕੇ ਵਿਸ਼ਨੂੰ ਜੀ ਨੇ ਪ੍ਰਕਾਸ਼ ਕੀਤਾ।
ਸਕਲ ਕਾਲ ਕਾ ਕੀਆ ਤਮਾਸ਼ਾ।
ਇਹ ਸਾਰਾ ਹੀ ਤਮਾਸ਼ਾ ਕਾਲ ਦਾ ਕੀਤਾ ਹੈ।
ਜਵਨ ਕਾਲ ਜੋਗੀ ਸਿਵ ਕੀਓ।
ਜਿਸ ਕਾਲ ਨੇ ਸ਼ਿਵ ਜੋਗੀ ਨੂੰ ਬਣਾਇਆ।
ਬੇਦ ਰਾਜ ਬ੍ਰਹਮਾ ਜੂ ਥੀਓ।
ਵੇਦਾਂ ਦਾ ਰਾਜਾ ਬ੍ਰਹਮਾ ਵੀ ਹੋਇਆ।
ਜਵਨ ਕਾਲ ਸਭ ਲੋਕ ਸਵਾਰਾ।
ਜਿਸ ਕਾਲ ਨੇ ਸਾਰਾ ਜਹਾਨ ਸਵਾਰਿਆ ਹੈ।
ਨਮਸਕਾਰ ਹੈ ਤਾਹਿ ਹਮਾਰਾ।
ਉਸ ਨੂੰ ਸਾਡੀ ਨਮਸਕਾਰ ਹੈ।
ਜਵਨ ਕਾਲ ਸਭ ਜਗਤ ਬਨਾਇਓ।
ਜਿਸ ਕਾਲ ਨੇ ਸਾਰਾ ਸੰਸਾਰ ਬਣਾਇਆ ਹੈ।
ਦੇਵ ਦੈਤ ਜੱਛਨ ਉਪਜਾਇਓ।
ਜਿਸ ਨੇ ਦੇਵਤੇ, ਦੈਂਤ ਅਤੇ ਛੱਜ ਬਣਾਏ ਹਨ।
ਆਦ ਅੰਤ ਏਕੈ ਅਵਤਾਰਾ।
ਜੋ ਸ਼ੁਰੂ ਤੋਂ ਅੰਤ ਤੱਕ ਇੱਕ ਆਪ ਹੀ ਅਵਤਾਰ ਹੈ।
ਸੋਈ ਗੁਰੂ ਸਮਝੋ ਹਮਾਰਾ।
ਸਮਝ ਲਓ ਕਿ ਉਹੀ ਮੇਰਾ ਗੁਰੂ ਹੈ।
ਨਮਸਕਾਰ ਤਿਸ ਹੀ ਕੋ ਹਮਾਰੀ।
ਉਸ ਨੂੰ ਸਾਡੀ ਨਮਸਕਾਰ ਹੈ।
ਸਕਲ ਪਰਜਾ ਜਿਨ ਆਪ ਸਵਾਰੀ।
ਜੋ ਆਪਣੀ ਸਾਰੀ ਲੁਕਾਈ, ਸਾਰੀ ਪ੍ਰਜਾ ਨੂੰ ਆਪ ਹੀ ਸਵਾਰ ਕੇ ਰੱਖਦਾ ਹੈ।
ਸਿਵਕਨ ਕੋ ਸਿਵ ਗੁਣ ਸੁਖ ਦੀਓ।
ਉਸਨੇ ਆਪਣੇ ਸੇਵਕਾਂ ਨੂੰ ਸ਼ਿਵ ਜੀ ਦੇ ਗੁਣ ਅਤੇ ਸੁੱਖ ਦਿੱਤੇ ਹਨ।
ਸਤਰਨ ਕੋ ਪਲ ਮੋ ਬਧ ਕੀਓ।
ਦੁਸ਼ਮਣਾਂ ਨੂੰ ਪਲ ਭਰ ਵਿੱਚ ਖਤਮ ਕਰ ਦਿੰਦਾ ਹੈ।
ਘਟ ਘਟ ਕੇ ਅੰਤਰ ਕੀ ਜਾਨਤ।
ਉਹ ਹਰ ਇੱਕ ਦੇ ਮਨ ਦੀ ਜਾਣਦਾ ਹੈ।
ਭਲੇ ਬੁਰੇ ਕੀ ਪੀਰ ਪਛਾਨਤ।
ਉਹ ਚੰਗੇ ਮੰਦੇ ਹਰ ਇੱਕ ਦੇ ਹਿਰਦੇ ਨੂੰ ਪਛਾਣਦਾ ਹੈ।
ਚੀਟੀ ਤੇ ਕੁੰਚਰ ਅਸਥੂਲਾ।
ਕੀੜੀ ਤੋਂ ਭਾਰੇ ਹਾਥੀ ਤੱਕ।
ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ।
ਉਹ ਸਾਰਿਆਂ ਉੱਤੇ ਕਿਰਪਾ ਭਰੀ ਨਜ਼ਰ ਕਰਕੇ ਖੁਸ਼ ਹੁੰਦਾ ਹੈ।
ਸੰਤਨ ਦੁਖ ਪਾਏ ਤੇ ਦੁਖੀ।
ਜੇਕਰ ਸੰਤ ਦੁਖੀ ਹੋਣ ਤਾਂ ਉਹ ਮਹਿਸੂਸ ਕਰਦਾ ਹੈ।
ਸੁਖ ਪਾਏ ਸਾਧਨ ਕੇ ਸੁਖੀ।
ਜੇ ਸਾਧ ਸੁਖੀ ਹਨ ਤਾਂ ਉਹ ਸੁਖੀ ਹੈ।
ਏਕ ਏਕ ਕੀ ਪੀਰ ਪਛਾਨੈ।
ਉਹ ਹਰ ਇੱਕ ਦੇ ਦੁੱਖ ਨੂੰ ਪਛਾਣਦਾ ਹੈ।
ਘਟ ਘਟ ਕੇ ਪਟ ਪਟ ਕੀ ਜਾਨੈ।
ਹਰ ਇੱਕ ਸਰੀਰ ਦੇ ਅੰਦਰਲੇ ਭੇਦ ਨੂੰ ਜਾਣਦਾ ਹੈ।
ਜਬ ਉਦਕਰਖ ਕਰਾ ਕਰਤਾਰਾ।
ਜਦ ਪਰਮਾਤਮਾ ਰਚਨਾ ਦਾ ਪਸਾਰਾ ਕਰਦਾ ਹੈ।
ਪਰਜਾ ਧਰਤ ਤਬ ਦੇਹ ਅਪਾਰਾ।
ਤਦ ਪ੍ਰਜਾ ਕਈ ਕਿਸਮ ਦੀ ਪ੍ਰਗਟ ਹੋ ਜਾਂਦੀ ਹੈ।
ਜਬ ਆਕਰਖ ਕਰਤ ਹੋ ਕਬਹੂੰ।
ਜਦੋਂ ਕਿਤੇ ਸਭ ਕੁਝ ਮਿਟਾ ਦਿੰਦੇ ਹੋ।
ਤੁਮ ਮੈਂ ਮਿਲਤ ਦੇਹ ਧਰ ਸਬਹੂੰ।
ਤਦ ਜੀਵ ਤੁਹਾਡੇ ਵਿੱਚ ਸਮਾ ਜਾਂਦੇ ਹਨ।
ਜੇਤੇ ਬਦਨ ਸ੍ਰਿਸ਼ਟ ਸਭ ਧਾਰੈ।
ਸੰਸਾਰ ਵਿੱਚ ਜਿੰਨੇ ਵੀ ਜੀਵ ਆਂਦੇ ਹਨ,
ਆਪ ਆਪਨੀ ਬੂਝ ਉਚਾਰੈ।
ਹਰ ਇੱਕ ਆਪਣੀ ਸਮਝ ਅਨੁਸਾਰ ਤੁਹਾਡੇ ਗੁਣ ਗਾਉਂਦਾ ਹੈ।
ਤੁਮ ਸਭ ਹੀ ਤੇ ਰਹਤ ਨਿਰਾਲਮ।
ਤੁਸੀਂ ਸਭ ਕੁਝ ਤੋਂ ਅਲੱਗ ਰਹਿੰਦੇ ਹੋ।
ਜਾਨਤ ਬੇਦ ਭੇਦ ਅਰ ਆਲਮ।
ਇਹ ਗੱਲ ਵੇਦ ਅਤੇ ਵਿਦਵਾਨ ਜਾਣਦੇ ਹਨ।
ਨਿਰੰਕਾਰ ਨਿਰਬਿਕਾਰ ਨਿਰਲੰਭ।
ਤੁਸੀਂ ਸਰੀਰ ਤੋਂ ਰਹਿਤ, ਬੁਰਾਈ ਤੋਂ ਰਹਿਤ ਅਤੇ ਲੋਭ ਤੋਂ ਰਹਿਤ ਹੋ ਜੀ।
ਆਦਿ ਅਨੀਲ ਅਨਾਦਿ ਅਸੰਭ।
ਤੁਸੀਂ ਸ਼ੁਰੂ ਤੋਂ ਹੋ, ਰੰਗ ਤੋਂ ਰਹਿਤ ਹੋ, ਤੁਹਾਡੇ ਮੁੱਢ ਦੀ ਖਬਰ ਨਹੀਂ ਅਤੇ ਤੁਸੀਂ ਜਨਮ ਰਹਿਤ ਹੋ।
ਤਾ ਕਾ ਮੂੜ ਉਚਾਰਤ ਭੇਦਾ।
ਮੂਰਖ ਉਸ ਦੇ ਭੇਦ ਦੱਸਦੇ ਹਨ।
ਜਾ ਕੋ ਭੇਵ ਨ ਪਾਵਤ ਬੇਦਾ।
ਜਿਸ ਦਾ ਭੇਦ ਵੇਦ ਨਹੀਂ ਪਾ ਸਕੇ।
ਤਾ ਕੋ ਕਰ ਪਾਹਨ ਅਨੁਮਾਨਤ।
ਕਈ ਉਸ ਨੂੰ ਪੱਥਰ ਕਰਕੇ ਮੰਨਦੇ ਹਨ।
ਮਹਾਮੂੜ ਕਛ ਭੇਦ ਨ ਜਾਨਤ।
ਮਹਾਮੂਰਖ ਉਸ ਦਾ ਕੁਝ ਵੀ ਭੇਦ ਨਹੀਂ ਜਾਣਦੇ।
ਮਹਾਦੇਵ ਕੋ ਕਹਿਤ ਸਦਾ ਸਿਵ।
ਮਹਾਨ ਦੇਵਤੇ ਹਰੀ ਨੂੰ ਸਦਾ ਸ਼ਿਵ ਕਹਿੰਦੇ ਹਨ।
ਨਿਰੰਕਾਰ ਕਾ ਚੀਨਤ ਨਹਿ ਭਿਵ।
ਪਰਮਾਤਮਾ ਦਾ ਭੇਦ ਨਹੀਂ ਜਾਣਦੇ।
ਆਪ ਆਪਨੀ ਬੁੱਧ ਹੈ ਜੇਤੀ।
ਜਿੰਨੀ ਜਿੰਨੀ ਕਿਸੇ ਦੀ ਅਕਲ ਹੈ,
ਬਰਨਤ ਭਿੰਨ ਭਿੰਨ ਤੁਹਿ ਤੇਤੀ।
ਅਤੇ ਉਸੇ ਤਰ੍ਹਾਂ ਉਹ ਵੱਖ-ਵੱਖ ਵਰਣਨ ਕਰਦੇ ਹਨ।
ਤੁਮਰਾ ਲਖਾ ਨ ਜਾਏ ਪਸਾਰਾ।
ਤੁਹਾਡਾ ਪਸਾਰਿਆ ਜਾਣਿਆ ਨਹੀਂ ਜਾ ਸਕਦਾ।
ਕਿਹ ਬਿਧ ਸਜਾ ਪ੍ਰਥਮ ਸੰਸਾਰਾ।
ਕਿ ਸਭ ਤੋਂ ਪਹਿਲਾਂ ਰਚਨਾ ਕਿਵੇਂ ਰਚੀ ਗਈ?
ਏਕੈ ਰੂਪ ਅਨੂਪ ਸਰੂਪਾ।
ਤੂੰ ਇੱਕੋ ਰੂਪ ਅਤੇ ਸੁੰਦਰ ਸਰੂਪ ਵਾਲਾ ਹੈ।
ਰੰਕ ਭਇਓ ਰਾਵ ਕਹੀ ਭੂਪਾ।
ਕਿਤੇ ਕੰਗਾਲ, ਕਿਤੇ ਅਮੀਰ ਅਤੇ ਕਿਤੇ ਰਾਜੇ ਬਣ ਜਾਂਦੇ ਹੋ।
ਅੰਡਜ ਜੇਰਜ ਸੇਤਜ ਕੀਨੀ।
ਉਸ ਪਰਮਾਤਮਾ ਨੇ ਅੰਡੇ, ਗਰਭ, ਪਸੀਨੇ ਤੋਂ ਜਨਮ ਲੈਣਾ ਬਣਾਇਆ।
ਉਤਭੁਜ ਖਾਨ ਬਹੁਰ ਰਚ ਦੀਨੀ।
ਅਤੇ ਧਰਤੀ ਤੋਂ ਬੂਟੇ ਉੱਗਣ ਦੇ ਢੰਗ ਅਤੇ ਇਹਨਾਂ ਖਾਣੀਆਂ ਪੈਦਾਇਸ਼ਾਂ ਦੀ ਚਾਰ ਢੰਗਾਂ ਦੇ ਨਾਲ ਉਹਨਾਂ ਨੇ ਰਚਨਾ ਕਰ ਦਿੱਤੀ।
ਕਹੂੰ ਫੂਲ ਰਾਜਾ ਹ੍ਵੈ ਬੈਠਾ।
ਕਿਤੇ ਕਮਲ ਫੁੱਲ ਉੱਤੇ ਰਾਜਾ ਬ੍ਰਹਮਾ ਬਣ ਕੇ ਬੈਠਾ ਹੈ।
ਕਹੂੰ ਸਿਮਟ ਭਇਓ ਸ਼ੰਕਰ ਇਕੈਠਾ।
ਕਦੇ ਰਚਨਾ ਨੂੰ ਸਮੇਟ ਕੇ ਸ਼ਿਵਜੀ ਬਣ ਕੇ ਕੀਤੀ ਰਚਨਾ ਨੂੰ ਇਕੱਠਾ ਕਰ ਲੈਂਦੇ ਹੋ।
ਸਗਰੀ ਸ੍ਰਿਸ਼ਟ ਦਿਖਾਏ ਅਚੰਭਵ।
ਸਾਰੀ ਸ੍ਰਿਸ਼ਟੀ ਨੂੰ ਅਜੀਬ ਖੇਡ ਦਿਖਾਉਂਦੇ ਹੋ। ਆਦਿ ਜੁਗਾਦਿ ਸਰੂਪ ਸੁਯੰਭਵ। ਆਪ ਸ਼ੁਰੂ ਤੋਂ ਜੁਗਾਂ ਵਿੱਚ ਸੁੰਦਰ ਰੂਪ ਵਾਲਾ ਆਪੇ ਹੋਇਆ ਹੈ।
ਅਬ ਰੱਛਾ ਮੇਰੀ ਤੁਮ ਕਰੋ।
ਹੁਣ ਤੁਸੀਂ ਮੇਰੀ ਰੱਖਿਆ ਕਰੋ ਜੀ।
ਸਿੱਖ ਉਬਾਰ ਅਸਿੱਖ ਸੰਘਰੋ।
ਸੇਵਕਾਂ ਨੂੰ ਉਬਾਰੋ ਅਤੇ ਬੇਮੁਖਾਂ ਦਾ ਨਾਸ ਕਰੋ।
ਦੁਸ਼ਟ ਜਿਤੇ ਉਠਵਤ ਉਤਪਾਤਾ।
ਜਿੰਨੇ ਵੀ ਦੁਸ਼ਟ ਉੱਠਦੇ ਹਨ ਅਤੇ ਪੈਦਾ ਹੋ ਰਹੇ ਹਨ,
ਸਕਲ ਮਲੇਛ ਕਰੋ ਰਣ ਘਾਤਾ।
ਇਹਨਾਂ ਸਾਰੇ ਬੁਰੇ ਬੰਦਿਆਂ ਨੂੰ ਯੁੱਧ ਕਰਕੇ ਮਾਰ ਦਿਓ।
ਜੇ ਅਸਿਧੁਜ ਤਵ ਸ਼ਰਨੀ ਪਰੇ।
ਜੋ ਤੁਹਾਡੀ ਸ਼ਰਨ ਆ ਜਾਣ।
तिन के दुष्ट ਦੁਖਿਤ ਹੋਇ ਮਰੇ।
ਉਹਨਾਂ ਦੇ ਵੈਰੀ ਦੁਖੀ ਹੋ ਹੋ ਕੇ ਮਰਦੇ ਹਨ।
ਪੁਰਖ ਜਵਨ ਪਗ ਪਰੇ ਤਿਹਾਰੇ।
ਜਿਹੜੇ ਲੋਕ ਤੁਹਾਡੇ ਪੈਰੀਂ ਪੈ ਜਾਂਦੇ ਹਨ,
ਤਿਨ ਕੇ ਤੁਮ ਸੰਕਟ ਸਭ ਟਾਰੇ।
ਤੁਸੀਂ ਉਹਨਾਂ ਦੀਆਂ ਸਾਰੀਆਂ ਮੁਸ਼ਕਲਾਂ ਖਤਮ ਕਰ ਦਿੰਦੇ ਹੋ।
ਜੋ ਕਲ ਕੋ ਇਕ ਬਾਰ ਧਿਐਹੈ।
ਜੋ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਇੱਕ ਵਾਰ ਧਿਆਉਂਦੇ ਹਨ,
ਤਾ ਕੇ ਕਾਲ ਨਿਕਟ ਨਹੀਂ ਐਹੈ।
ਮੌਤ ਉਹਨਾਂ ਦੇ ਨੇੜੇ ਨਹੀਂ ਆਉਂਦੀ।
ਰੱਛਾ ਹੋਏ ਤਾਹਿ ਸਭ ਕਾਲਾ।
ਉਹਦੀ ਸਦਾ ਹੀ ਰੱਖਿਆ ਹੁੰਦੀ ਹੈ।
ਦੁਸ਼ਟ ਅਰਿਸ਼ਟ ਟਰੈ ਤਤਕਾਲਾ।
ਉਹਨਾਂ ਦੇ ਦੁਸ਼ਮਣ ਅਤੇ ਦੁੱਖ ਝਟਪਟ ਮਿਟ ਜਾਂਦੇ ਹਨ।
ਕਿਰਪਾ ਦ੍ਰਿਸ਼ਟ ਤਨ ਜਾਹਿ ਨਿਹਰਿਹੋ।
ਜਿਨ੍ਹਾਂ ਨੂੰ ਮਿਹਰ ਦੀ ਨਜ਼ਰ ਦੇ ਨਾਲ ਦੇਖਦੇ ਹੋ,
ਤਾ ਕੇ ਤਾਪ ਤਨਕ ਮੋ ਹਰਿਹੋ।
ਉਹਨਾਂ ਦੇ ਸਾਰੇ ਦੁੱਖ ਪਲ ਭਰ ਵਿੱਚ ਦੂਰ ਕਰ ਦਿੰਦੇ ਹੋ।
ਰਿੱਧ ਸਿੱਧ ਘਰ ਮੋ ਸਭ ਹੋਈ।
ਉਹਨਾਂ ਦੇ ਘਰ ਵਿੱਚ ਬਖਸ਼ਿਸ਼ਾਂ ਹੋ ਜਾਂਦੀਆਂ ਹਨ ਜੀ।
ਦੁਸ਼ਟ ਛਾਹ ਛੁਐ ਸਕੈ ਨ ਕੋਈ।
ਕੋਈ ਵੀ ਦੁਸ਼ਟ ਉਹਨਾਂ ਦੇ ਪਰਛਾਵੇਂ ਨੂੰ ਛੂਹ ਨਹੀਂ ਸਕਦਾ।
ਏਕ ਬਾਰ ਜਿਨ ਤੁਮੈ ਸੰਭਾਰਾ।
ਜਿਸ ਨੇ ਇੱਕ ਵਾਰ ਵੀ ਤੁਹਾਨੂੰ ਯਾਦ ਕੀਤਾ ਹੈ,
ਕਾਲ ਫਾਸ ਤੇ ਤਾਹਿ ਉਬਾਰਾ।
ਤੁਸੀਂ ਉਹਨਾਂ ਨੂੰ ਮੌਤ ਦੀ ਫਾਹੀ ਤੋਂ ਬਚਾ ਲਿਆ।
ਜਿਨ ਨਰ ਨਾਮ ਤਿਹਾਰੋ ਕਹਾ।
ਜਿਸ ਜਿਸ ਮਨੁੱਖ ਨੇ ਤੁਹਾਡਾ ਨਾਮ ਜਪਿਆ,
ਦਾਰਿਦ ਦੁਸ਼ਟ ਦੋਖ ਤੇ ਰਹਾ।
ਉਹ ਦਰਿੱਦਰ, ਦੁਸ਼ਟ ਅਤੇ ਦੁੱਖਾਂ ਤੋਂ ਬਚ ਗਿਆ।
ਖੜਗ ਕੇਤ ਮੈਂ ਸ਼ਰਨ ਤਿਹਾਰੀ।
ਹੇ ਵਾਹਿਗੁਰੂ ਜੀ, ਮੈਂ ਤੁਹਾਡੀ ਸ਼ਰਨ ਆ ਗਿਆ ਹਾਂ।
ਆਪ ਹਾਥ ਦੈ ਲੇਹੁ ਉਬਾਰੀ।
ਤੁਸੀਂ ਹੱਥ ਦੇ ਕੇ ਮੈਨੂੰ ਬਚਾ ਲਵੋ।
ਸਰਬ ਠੌਰ ਮੋ ਹੋਹੁ ਸਹਾਈ।
ਤੁਸੀਂ ਮੇਰੀ ਹਰ ਥਾਂ ਸਹਾਇਤਾ ਕਰੋ ਜੀ।
ਦੁਸ਼ਟ ਦੋਖ ਤੇ ਲੇਹੁ ਬਚਾਈ।
ਦੁਸ਼ਟਾਂ ਅਤੇ ਦੁੱਖਾਂ ਤੋਂ ਬਚਾ ਲਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।